ਜੰਡਿਆਲਾ ਗੁਰੂ ਪੁਲਿਸ ਦੇ ਐਸਐਸਪੀ ਗ੍ਰਾਮੀਣ ਸਤਿੰਦਰ ਸਿੰਘ ਦੇ ਦਿਸ਼ਾ ਨਿਰਦੇਸ਼ਾਂ ਤਹਿਤ ਲੋਕ ਸਭਾ ਚੋਣਾਂ ਦੇ ਨਕਾਰਾਤਮਕ ਪ੍ਰਭਾਵਾਂ ਨੂੰ ਰੋਕਣ ਲਈ ਜੰਡਿਆਲਾ ਗੁਰੂ ਦੇ ਵੱਖ-ਵੱਖ ਸਟਰੀਟ ਬਾਜ਼ਾਰਾਂ ਵਿੱਚ ਫਲੈਗ ਮਾਰਚ ਕੱਢਿਆ ਗਿਆ। ਮਾਹੌਲ ਨੂੰ ਸ਼ਾਂਤ ਰੱਖਣ ਲਈ ਨਕਾਰਾਤਮਕ ਪ੍ਰਭਾਵਾਂ ਰੋਕਣ ਲਈ ਆਯੋਜਨ ਕੀਤਾ ਗਿਆ। ਜੰਡਿਆਲਾ ਗੁਰੂ ਤੋਂ ਪਰਮਜੀਤ ਸਿੰਘ ਦੀ ਰਿਪੋਰਟ।
ਹਾਂਜੀ ਸਰ, ਅੱਜ ਦਾ ਜਿਹੜਾ ਫਲੈਗ ਮਾਰਚ ਕੱਢਿਆ ਗਿਆ, ਇਹਦੇ ਬਾਰੇ ਦੱਸਿਓ।
ਇਹ ਫਲੈਗ ਮਾਰਚ ਮਾਨਯੋਗ ਐਸਐਸਪੀ ਸਰਦਾਰ ਸਤਿੰਦਰ ਸਿੰਘ ਜੀ ਆਈਪੀਐਸ ਸੀਨੀਅਰ ਪੁਲਿਸ ਕਪਤਾਨ ਕਪਤਾਨ ਦੇ ਹੱਥੀਂ, ਜਿਹਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਲੋਕਾਂ ਵਿੱਚ ਵਿਸ਼ਵਾਸ ਪੈਦਾ ਕਰਨ ਵਾਸਤੇ, ਲੋਕਾਂ ਵਿੱਚ ਇਲੈਕਸ਼ਨ ਜਿਹੜੀ ਹੈ ਸ਼ਾਂਤਮਈ ਤਰੀਕੇ ਨਾਲ ਕਰਾਉਣ ਵਾਸਤੇ ਇਹ ਜਿਹੜਾ ਫਲੈਗ ਮਾਰਚ ਕੱਢਿਆ ਗਿਆ, ਤਾਂ ਕਿ ਲੋਕਾਂ ਦਾ ਵਿਸ਼ਵਾਸ ਬਹਾਲ ਹੋ ਸਕੇ, ਲੋਕ ਆਪਣੇ ਆਪ ਨੂੰ ਸੁਰੱਖਿਅਤ ਮਹਿਸੂਸ ਕਰਨ। ਉਹਦੇ ਕਰਕੇ ਜਿਹੜਾ ਫਲੈਗ ਮਾਰਚ ਆ ਅੱਜ ਪੂਰੇ ਜੰਡਿਆਲੇ 'ਚ ਵੱਖ-ਵੱਖ ਮੁਹੱਲਿਆਂ 'ਚ, ਵੱਖ-ਵੱਖ ਬਾਜ਼ਾਰਾਂ 'ਚ ਕੱਢਿਆ ਗਿਆ ਹੈ। ਤੇ ਸਾਡੀ ਇਹੀ ਆ ਵੀ ਲੋਕ ਸਾਨੂੰ ਸਹਿਯੋਗ ਕਰਨ, ਪ੍ਰੈਸ ਵੀ ਸਾਨੂੰ ਸਹਿਯੋਗ ਕਰੇ ਤੇ ਜਿਹੜੀ ਲਾ- ਤਾਂ ਜੋ ਇਲੈਕਸ਼ਨ ਜਿਹੜੀ ਹੈ ਸ਼ਾਂਤਮਈ ਹੋਵੇ।
ਸਰ, ਇਲੈਕਸ਼ਨ ਨੂੰ ਲੈ ਕੇ ਪੁਲਿਸ ਵੱਲੋਂ ਕਈ ਪੁਖਤਾ ਪ੍ਰਬੰਧ ਕੀਤੇ ਗਏ ਜੰਡਿਆਲਾ ਗੁਰੂ 'ਚ?
ਹਾਂ, ਸਾਰੇ ਪੁਖਤਾ ਪ੍ਰਬੰਧ ਕੀਤੇ ਗਏ ਆ। ਮਾਨਯੋਗ ਐਸਐਸਪੀ ਸਾਹਿਬ, ਡੀਐਸਪੀ ਸਾਹਿਬ ਜਿਹੜੇ ਆ ਉਹ ਉਹਨੂੰ ਚੌਵੀ ਘੰਟੇ ਤਤਪਰ ਹੈ ਤੇ ਉਹਨਾਂ ਦਾ ਇਹੀ ਹਦਾਇਤਾਂ ਆ ਕਿ ਜਿਹੜੀ ਇਲੈਕਸ਼ਨ ਆ ਸ਼ਾਂਤਮਈ ਅ, ਢੰਗ ਨਾਲ, ਤਰੀਕੇ ਨਾਲ ਕਰਵਾਈ ਜਾਵੇ। ਇਸੇ ਕਰਕੇ ਉਹਨਾਂ ਨੇ ਸਾਨੂੰ ਇਹ ਫੋਰਸ ਮੁਹੱਈਆ ਕਰਵਾਈ ਆ ਤੇ ਫੋਰਸ ਨੂੰ ਲੈ ਕੇ ਅਸੀਂ ਹੁਣ ਫਲੈਗ ਮਾਰਚ ਕਰ
ਕਿੱਦਾਂ ਦਾ ਮਾਹੌਲ ਜੰਡਿਆਲੇ 'ਚ ਲੱਗ ਰਿਹਾ ਤੁਹਾਨੂੰ?
ਬਹੁਤ ਸ਼ਾਂਤਮਈ ਮਾਹੌਲ ਆ, ਬਹੁਤ ਵਧੀਆ ਮਾਹੌਲ ਆ, ਬਹੁਤ ਵਧੀਆ ਲੋਕ ਰਿਸਪੌਂਸ ਦੇ ਰਹੇ ਆ।
ਨਾਕੇਬੰਦੀ ਵੀ ਕੀਤੀ ਹੈ? ਨਾਕੇਬੰਦੀ ਵੀ ਕੀਤੀ ਹੈ?
ਹਾਂ, ਨਾਕੇਬੰਦੀ ਵੀ ਕੀਤੀ ਜਾ ਰਹੀ ਹੈ। ਰਾਤ ਵੀ ਨਾਕਾਬੰਦੀ ਕੀਤੀ ਸੀ, ਹੁਣ ਵੀ ਨਾਕਾਬੰਦੀ ਜਾਰੀ ਹੈ।